ਕੌਣ ਸੀ ਅਬਦੁਲ ਕਰੀਮ ਤੇਲਗੀ? ਕਿਵੇਂ ਚੱਲਦਾ ਰਿਹਾ 11 ਸਾਲ ਤੱਕ ਇਹ ਸਾਰਾ ਧੰਦਾ? ਕੀ ਪੁਲਿਸ ਵੀ ਉਸ ਨਾਲ ਰਲੀ ਸੀ ਜਾਂ ਵੱਡੇ ਵੱਡੇ ਨੇਤਾ ਵੀ ਉਹਦੇ ਮੂਹਰੇ ਸਿਰ ਝੁਕਾਉਂਦੇ ਸੀ? ਸਾਰੀ ਗੱਲਬਾਤ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ। Welcome ਆ ਜੀ ਸਾਰਿਆਂ ਦਾ ਆਪਣੇ YouTube channel ਤੇ Facebook page ਤੇ। ਤੇ ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਇੰਟਰਸਟਿੰਗ ਸਟੋਰੀ ਲੈ ਕੇ ਆਏ ਆ। ਇੱਕ ਇਹੋ ਜਿਹੀ ਸਟੋਰੀ, ਇੱਕ ਫਲ ਵੇਚਣ ਵਾਲੇ ਗਰੀਬ ਘਰ ਦੇ ਇੱਕ ਛੋਟੇ ਜਿਹੇ ਬੱਚੇ ਨੇ ਮਤਲਬ ਭਾਰਤ ਸਰਕਾਰ ਨਾਲ 2000 ਕਰੋੜ ਦਾ ਘਪਲਾ ਕੀਤਾ। ਤੇ ਉਹ 2000 ਕਰੋੜ ਦਾ ਘਪਲਾ ਸਿਰਫ ਕਾਗਜ਼ਾਂ ਦੇ ਵਿੱਚ ਸੀ, ਜੇ ਉਸ ਦਾ ਅਨੁਮਾਨ ਲਾਈਏ ਤਾਂ ਉਹ 10,000 ਕਰੋੜ ਤੱਕ ਦਾ ਘਪਲਾ ਹੋ ਸਕਦਾ। ਤੇ ਆਪਾਂ ਅੱਜ ਸਾਰੀ ਉਸ ਦੇ ਬਾਰੇ ਡਿਟੇਲ 'ਚ ਗੱਲ ਕਰਾਂਗੇ। ਤੇ ਜੇ ਤੁਸੀਂ ਆਏ ਹੋ ਸਾਡੇ ਪੇਜ ਤੇ ਪਹਿਲੀ ਵਾਰੀ, ਤਾਂ ਸਾਡੇ ਪੇਜ ਨੂੰ ਤੇ YouTube channel ਨੂੰ ਸਬਸਕ੍ਰਾਈਬ ਤੇ ਫੋਲੋ ਕਰ ਲਓ ਤੇ ਵੀਡੀਓ ਨੂੰ ਲਾਸਟ ਤੱਕ ਦੇਖਣਾ, ਸਕਿਪ ਨਹੀਂ ਕਰਨਾ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਕੇ ਜਾਣਾ ਜੀ। ਅਬਦੁਲ ਕਰੀਮ ਤੇਲਗੀ, ਤੁਸੀਂ ਬੱਬੂ ਮਾਨ ਦਾ ਗਾਣਾ ਸੁਣਿਆ ਹੋਵੇਗਾ, ਬੜਾ ਫੇਮਸ ਹੋਇਆ ਸੀ ਉਸ ਟਾਈਮ, ਬੈਠਾ ਤੇਲਗੀ ਨਜ਼ਾਰੇ ਲੈਂਦਾ ਜੇਲ੍ਹ 'ਚ, ਸਪੋਰਟ ਉਹਨੂੰ ਸਰਕਾਰੀ ਏ। ਹਾਂਜੀ, ਆਪਾਂ ਉਸ ਤੇਲਗੀ ਦੀ ਗੱਲ ਕਰਨ ਜਾ ਰਹੇ ਹਾਂ। ਤੇਲਗੀ ਦਾ ਜਨਮ ਸੀ ਜਿਹੜਾ ਦੋਸਤੋ, ਉਹ ਕਰਨਾਟਕਾ ਦੇ ਖਾਨਾਪੁਰ ਸ਼ਹਿਰ ਦੇ ਵਿੱਚ ਹੋਇਆ। ਤੇ ਉਹ ਦੋਸਤੋ, ਉਹਦੇ ਜਿਹੜੇ ਪਿਤਾ ਜੀ ਸੀਗੇ, ਉਹ ਖਾਨਾਪੁਰ ਰੇਲਵੇ ਸਟੇਸ਼ਨ ਤੇ 4th class ਅਫਸਰ ਸੀ। ਤਾਂ ਕੋਈ ਵੀ ਪਿਤਾ ਇਹ ਨਹੀਂ ਚਾਹੁੰਦਾ ਕਿ ਉਸ ਦਾ ਬੇਟਾ ਕੋਈ ਗਲਤ ਕੰਮ ਕਰੇ, ਤਾਂ ਕਰਕੇ ਉਹਨੂੰ ਤੇ ਉਹਦੇ ਭਰਾਵਾਂ ਨੂੰ ਉਹਨਾਂ ਨੇ ਇੱਕ ਖਾਨਾਪੁਰ ਦੇ ਪ੍ਰਾਈਵੇਟ ਸਕੂਲ ਦੇ ਵਿੱਚ ਭਰਤੀ ਕਰਾਇਆ ਹੋਇਆ ਸੀ। ਪਰ ਟਾਈਮ ਉਦੋਂ ਬਦਲਦਾ ਜਦੋਂ ਉਹ 8ਵੀਂ ਕਲਾਸ ਦੇ ਵਿੱਚ ਹੁੰਦਾ ਤੇ ਉਹਦੇ ਪਿਤਾ ਦੀ ਸ਼ੂਗਰ ਜਾਂ ਡਾਇਬਟੀਜ਼ ਕਰਕੇ ਅਚਾਨਕ ਮੌਤ ਹੋ ਜਾਂਦੀ ਆ। ਤਾਂ ਉਹਦੇ ਪਿਤਾ ਦੀ ਮੌਤ ਹੁੰਦੀ ਆ ਤਾਂ ਘਰ ਦਾ ਗੁਜ਼ਾਰਾ ਕੋਈ ਨਹੀਂ ਚਲਾ ਸਕਦਾ ਸੀ ਤੇ ਤੇਲਗੀ ਪਰਿਵਾਰ ਦੇ ਵਿੱਚੋਂ ਸਭ ਤੋਂ ਵੱਡਾ ਸੀ, ਤਾਂ ਉਹਨੂੰ ਇਹ ਜ਼ਿੰਮੇਵਾਰੀ ਲੈਣੀ ਪੈਂਦੀ ਆ। ਤਾਂ ਉਹ ਕੀ ਕਰਦਾ ਦੋਸਤੋ, ਉਸ ਟਾਈਮ ਜਿਹੜਾ ਖਾਨਾਪੁਰ ਦਾ ਰੇਲਵੇ ਸਟੇਸ਼ਨ ਸੀ, ਉਸ ਤੇ 8-10 ਗੱਡੀਆਂ ਆਉਂਦੀਆਂ ਸੀ, ਤਾਂ ਉਸ ਨੂੰ ਪਤਾ ਸੀ ਕਿ ਇਹ ਰੇਲਵੇ ਸਟੇਸ਼ਨ ਚਹਿਲ ਪਹਿਲ ਵਾਲਾ, ਤਾਂ ਉੱਥੇ ਫਲ ਵੇਚਣ ਲੱਗ ਜਾਂਦਾ। ਤਾਂ ਫਲ ਵੇਚਣ ਦਾ ਕੰਮ ਕਰ ਲੈਂਦਾ, ਉਸ ਨਾਲ ਉਸ ਦੇ ਘਰ ਦਾ ਗੁਜ਼ਾਰਾ ਵਧੀਆ ਚੱਲਣ ਲੱਗ ਜਾਂਦਾ। ਤਾਂ ਜ਼ਿੰਦਗੀ ਵਧੀਆ ਟੱਪਦੀ ਰਹਿੰਦੀ ਹੈ, ਗੁਜ਼ਾਰਾ ਵਧੀਆ ਹੁੰਦਾ। ਤਾਂ ਉਸ ਤੋਂ ਬਾਅਦ ਉਹ ਖਾਨਾਪੁਰ ਦੇ ਹੀ ਇੱਕ ਕਾਲਜ ਦੇ ਵਿੱਚ ਬੀਕਾਮ ਦੀ ਪੜ੍ਹਾਈ ਕਰ ਲੈਂਦਾ ਤੇ ਬੀਕਾਮ ਕਰਕੇ ਗ੍ਰੈਜੂਏਟ ਹੋ ਜਾਂਦਾ, ਕਰ ਲੈਂਦਾ। ਤਾਂ ਉਹ ਸੋਚਦਾ ਵੀ ਆਪਾਂ ਜ਼ਿੰਦਗੀ ਦੇ ਵਿੱਚ ਕੁਝ ਐਸਾ ਕਰਨਾ ਕਿ ਪੈਸਾ ਹੀ ਪੈਸਾ ਕਮਾਇਆ ਜਾ ਸਕੇ, ਕਿਉਂਕਿ ਸ਼ੁਰੂ ਤੋਂ ਹੀ ਉਸ ਦਾ ਜਿਹੜਾ ਦਿਮਾਗ ਸੀ, ਉਹ ਬਹੁਤ ਛੇਤੀ ਅਮੀਰ ਬਣਨ ਦਾ ਤੇ ਬਹੁਤ ਜ਼ਿਆਦਾ ਪੈਸਾ ਕਮਾਉਣ ਦਾ, ਉਹ ਸ਼ੁਰੂ ਤੋਂ ਹੀ ਇਹ ਸ਼ੌਂਕ ਆਪਣੇ ਦਿਮਾਗ ਦੇ ਵਿੱਚ ਹਮੇਸ਼ਾ ਰੱਖਦਾ ਸੀ। ਤਾਂ ਉਹ ਉੱਥੋਂ ਫਲ ਵੇਚਣ ਦਾ ਕੰਮ ਛੱਡ ਦਿੰਦਾ ਤੇ ਉਹ ਬੀਕਾਮ ਦੀ ਪੜ੍ਹਾਈ ਕਰਕੇ ਉਸ ਤੋਂ ਬਾਅਦ ਮੁੰਬਈ ਵੱਲ ਨੂੰ ਤੁਰ ਪੈਂਦਾ। 80 ਦੇ ਦਸ਼ਕ ਦੇ ਵਿੱਚ ਉਹ ਜਦੋਂ ਮੁੰਬਈ ਪਹੁੰਚਦਾ ਤਾਂ ਉਸ ਟਾਈਮ ਉੱਥੇ ਅੰਡਰਵਰਲਡ ਦਾ ਰਾਜ ਹੁੰਦਾ। ਅੰਡਰਵਰਲਡ ਦਾ ਰਾਜ ਹੋਣ ਕਰਕੇ ਮੁੰਬਈ ਸਾਰਾ ਅੰਡਰਵਰਲਡ ਦੇ ਅੰਡਰ ਚੱਲਦਾ। ਤਾਂ ਤੇਲਗੀ ਵੀ ਉੱਥੇ ਪਹੁੰਚ ਜਾਂਦਾ। ਤਾਂ ਤੇਲਗੀ ਸਭ ਤੋਂ ਪਹਿਲਾਂ ਉੱਥੇ ਫਿਲਿਕਸ ਨਾਮ ਦੀ ਕੰਪਨੀ ਦੇ ਵਿੱਚ ਨੌਕਰੀ ਕਰਦਾ। ਫਿਲਿਕਸ ਨਾਮ ਦੀ ਕੰਪਨੀ ਦੇ ਵਿੱਚ ਨੌਕਰੀ ਕਰਨ ਤੋਂ ਬਾਅਦ, 1 ਸਾਲ ਜੌਬ ਕਰਨ ਤੋਂ ਬਾਅਦ ਉੱਥੋਂ ਉਸ ਨੂੰ ਕੱਢ ਦਿੱਤਾ ਜਾਂਦਾ, ਕਿਉਂਕਿ ਉਸ ਦੇ ਜਿਹੜੇ ਸ਼ੌਂਕ ਸੀ ਉਹ ਜਲਦੀ ਅਮੀਰ ਦੇ ਹੋਣ ਦੇ ਸੀ। ਤਾਂ ਉਸ ਤੋਂ ਬਾਅਦ ਉਹਨੂੰ ਦੂਸਰੀ ਨੌਕਰੀ ਕ੍ਰਿਸ਼ਨ ਗੈਸਟ ਹਾਊਸ ਸਾਊਥ ਮੁੰਬਈ ਦੇ ਵਿੱਚ ਮਿਲਦੀ ਹੈ ਤੇ ਉੱਥੇ ਵੀ ਉਹ ਜ਼ਿਆਦਾ ਟਾਈਮ ਕੰਮ ਨਹੀਂ ਕਰਦਾ, ਕਿਉਂਕਿ ਜਿਹੜੀ ਕਿਸਮਤ ਸੀ ਜਾਂ ਜਿਹੜਾ ਮੁਕੱਦਰ ਸੀ, ਉਹ ਤੇਲਗੀ ਤੋਂ ਕੁਝ ਹੋਰ ਹੀ ਕਰਾਉਣ ਨੂੰ ਫਿਰਦਾ ਸੀ। ਤਾਂ ਉੱਥੋਂ ਵੀ ਉਹ ਨੌਕਰੀ ਛੱਡ ਦਿੰਦਾ ਤੇ ਉਸ ਤੋਂ ਬਾਅਦ ਉਹ ਸਾਊਦੀ ਚਲਾ ਜਾਂਦਾ, ਕਿਉਂਕਿ ਉਹਨਾਂ ਟਾਈਮਾਂ ਦੇ ਵਿੱਚ ਸਾਊਦੀ ਦੇ ਵਿੱਚ ਲੇਬਰ ਨੂੰ ਜਿਹੜਾ ਪੈਸਾ ਸੀ, ਉਹ ਇੰਡੀਆ ਤੋਂ ਜ਼ਿਆਦਾ ਮਿਲਦਾ ਸੀ। ਤਾਂ ਤੇਲਗੀ ਸੋਚਦਾ ਕਿ ਹੁਣ ਸਾਊਦੀ ਜਾ ਕੇ ਪੈਸਾ ਕਮਾਇਆ ਜਾ ਸਕੇ ਤੇ ਛੇਤੀ ਅਮੀਰ ਹੋਈਏ। ਪਰ ਉਹ ਸਾਊਦੀ ਚਲਾ ਜਾਂਦਾ, 7 ਸਾਲ ਉੱਥੇ ਰਹਿੰਦਾ, ਉਹਦਾ ਫਿਰ ਵੀ ਕੁਝ ਨਹੀਂ ਬਣਦਾ, ਕਿਉਂਕਿ ਜਿਹੜੀ ਕਿਸਮਤ ਸੀ ਉਹ ਉਸ ਤੋਂ ਕੁਝ ਹੋਰ ਕਰਾਉਣਾ ਚਾਹੁੰਦੀ ਸੀ। ਉਹ ਵਾਪਸ ਉੱਥੋਂ ਇੰਡੀਆ ਆ ਜਾਂਦਾ। ਉਹ ਜਦੋਂ ਇੰਡੀਆ ਆ ਜਾਂਦਾ ਤਾਂ ਇੰਡੀਆ ਆ ਕੇ ਉਹ ਸੋਚਦਾ ਵੀ ਕਿਉਂ ਨਾ ਹੁਣ ਆਪਾਂ ਸਾਰੇ ਲੋਕਾਂ ਨੂੰ ਸਾਊਦੀ ਭੇਜਿਆ ਕਰੀਏ, ਕਿਉਂਕਿ ਸਾਊਦੀ ਦੇ ਵਿੱਚ ਜਿਹੜੀ ਲੇਬਰ ਦੀ ਮੰਗ ਸੀ ਉਹ ਜ਼ਿਆਦਾ ਸੀ, ਇੰਡੀਆ ਦੇ ਵਿੱਚ ਲੇਬਰ ਸੀ ਜਿਹੜੀ ਉਹ ਆਮ ਮਿਲ ਜਾਂਦੀ ਸੀ। ਤਾਂ ਉਹ ਕੀ ਕਰਦਾ, ਇੱਕ ਟਰੈਵਲ ਏਜੰਸੀ ਖੋਲ੍ਹਦਾ। ਫਰਜ਼ੀ ਟਰੈਵਲ ਏਜੰਸੀ ਖੋਲ੍ਹ ਕੇ ਕੀ ਕਰਦਾ, ਟਰੈਵਲ ਏਜੰਸੀ ਤਾਂ ਰਜਿਸਟਰਡ ਕਰਾ ਲੈਂਦਾ, ਪਰ ਉਹਦੇ ਵਿੱਚ ਕੀ ਕਰਦਾ ਦੋਸਤੋ, ਉਹ ਕਈ ਇਦਾਂ ਦੇ ਲੋਕਾਂ ਨੂੰ ਉੱਧਰ ਭੇਜ ਦਿੰਦਾ, ਕਿਸੇ ਤੋਂ ਜ਼ਿਆਦਾ ਪੈਸੇ ਲੈ ਲਏ, ਕਿਸੇ ਦੇ ਕਾਗਜ਼ ਨਹੀਂ ਪੂਰੇ, ਕੋਈ ਘੱਟ ਪੜ੍ਹਿਆ ਲਿਖਿਆ ਜਾਂ ਕਿਸੇ ਦਾ ਕੋਈ ਵੀਜ਼ਾ ਨਹੀਂ, ਤਾਂ ਉਹ ਇਦਾਂ ਦੇ ਕੰਮਾਂ ਨੂੰ ਪ੍ਰਮੋਟ ਕਰਨ ਲੱਗ ਜਾਂਦਾ ਤੇ ਲੋਕਾਂ ਨੂੰ ਇੰਡੀਆ ਤੋਂ ਸਾਊਦੀ ਭੇਜਣ ਲੱਗ ਜਾਂਦਾ। ਤਾਂ ਉਸ ਦੀ ਕੰਪਨੀ ਦੇ ਵਿੱਚ ਉਸ ਨੂੰ ਅੱਛੀ ਇਨਕਮ ਹੁੰਦੀ ਹੈ ਤੇ ਵਧੀਆ ਸਾਰਾ ਇਹ ਕੰਮ ਧੰਦਾ ਚੱਲਦਾ ਰਹਿੰਦਾ। ਜਿਹੜੀ ਉਸ ਦੀ ਕੰਪਨੀ ਹੁੰਦੀ ਹੈ ਦੋਸਤੋ, ਉਹ 1990 ਦੇ ਵਿੱਚ ਮੁੰਬਈ ਦੇ ਵਿੱਚ ਪੂਰੀ ਮਸ਼ਹੂਰ ਹੋ ਜਾਂਦੀ ਹੈ ਕਿ ਬਿਨਾਂ ਕਾਗਜ਼ ਤੋਂ ਕੋਈ ਵੀ ਇਨਸਾਨ ਇੰਡੀਆ ਤੋਂ ਬਾਹਰ ਜਾ ਸਕਦਾ ਕਿਸੇ ਹੋਰ ਦੇਸ਼, ਨਹੀਂ ਤਾਂ ਉਹ ਉਹਨੂੰ ਸਾਊਦੀ ਅਰਬ ਭੇਜ ਦੇਗਾ। ਤਾਂ ਉਹਦੀ ਉੱਥੇ ਮੁੰਬਈ ਦੇ ਵਿੱਚ ਚੰਗੀ ਜਾਣ ਪਛਾਣ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਉਹਦੀ ਜ਼ਿੰਦਗੀ ਪਲਟਾ ਖਾਂਦੀ ਹੈ ਕਿ 1991 ਦੇ ਵਿੱਚ ਇੱਕ ਸਟ੍ਰਾਈਕ ਹੋ ਜਾਂਦੀ ਹੈ ਕਿ ਕੁਝ ਲੋਕਾਂ ਦਾ ਵੀਜ਼ਾ ਕੈਂਸਲ ਹੋ ਜਾਂਦਾ, ਪਰ ਤੇਲਗੀ ਨੂੰ ਉਹਨਾਂ ਲੋਕਾਂ ਨੇ ਪੈਸੇ ਦਿੱਤੇ ਸੀ, ਤਾਂ ਉਹ ਲੋਕ ਤੇਲਗੀ ਦੇ ਖਿਲਾਫ ਥਾਣੇ ਦੇ ਵਿੱਚ ਕੰਪਲੇਂਟ ਕਰਾ ਦਿੰਦੇ ਆ। ਤਾਂ ਉਸ ਦੇ ਖਿਲਾਫ ਕੰਪਲੇਂਟ ਹੁੰਦੀ ਹੈ ਤਾਂ ਤੇਲਗੀ ਨੂੰ ਅਰੈਸਟ ਕਰ ਲਿਆ ਜਾਂਦਾ 1993 ਦੇ ਵਿੱਚ। ਤੇ ਉਹਦੇ ਨਾਲ ਨਾਲ 1993 ਦੇ ਵਿੱਚ ਉੱਥੇ ਇੱਕ ਬੰਬ ਧਮਾਕਾ ਵੀ ਹੁੰਦਾ। ਉਹ ਬੰਬ ਧਮਾਕਾ ਹੋਣ ਕਰਕੇ ਜਿਹੜਾ ਅੰਡਰਵਰਲਡ ਦੇ ਲੋਕ ਹੁੰਦੇ ਆ, ਉਹ ਇੰਡੀਆ ਤੋਂ ਬਾਹਰ ਭੱਜਣਾ ਸ਼ੁਰੂ ਕਰ ਦਿੰਦੇ ਆ ਤੇ ਤੇਲਗੀ ਉਹਨਾਂ ਦੀ ਹੈਲਪ ਕਰਦਾ ਇੰਡੀਆ ਤੋਂ ਬਾਹਰ ਭੱਜਣ ਦੇ ਵਿੱਚ, ਜਿਸ ਦੇ ਕਾਰਨ ਤੇਲਗੀ ਦੀ ਜਾਣ ਪਛਾਣ ਅੰਡਰਵਰਲਡ ਦੇ ਵਿੱਚ ਵੀ ਵਧੀਆ ਹੋ ਜਾਂਦੀ ਆ। ਅੰਡਰਵਰਲਡ ਦੇ ਲੋਕ ਵੀ ਤੇਲਗੀ ਨੂੰ ਚੰਗੀ ਤਰ੍ਹਾਂ ਜਾਣਨ ਲੱਗ ਜਾਂਦੇ ਆ। ਤਾਂ ਤੇਲਗੀ ਨੂੰ ਜਦੋਂ 1993 ਦੇ ਵਿੱਚ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ, ਤਾਂ ਉਸ ਤੋਂ ਬਾਅਦ ਉਹਦੀ ਕਿਸਮਤ ਆ ਜਿਹੜੀ ਪਲਟਾ ਖਾਂਦੀ ਆ। ਉੱਥੇ ਉਸ ਦੀ ਜਿਹੜੀ ਮੁਲਾਕਾਤ ਹੈ, ਉਹ ਇਹੋ ਜਿਹੇ ਇਨਸਾਨਾਂ ਨਾਲ ਹੁੰਦੀ ਹੈ ਜਿੱਥੋਂ ਇਹ ਸਾਰੀ ਕਹਾਣੀ ਸ਼ੁਰੂ ਹੁੰਦੀ ਹੈ। ਤੇਲਗੀ ਦਾ ਗੋਲਡਨ ਪੀਰੀਅਡ ਦੋਸਤੋ, ਉਹ ਜੇਲ੍ਹ ਚੋਂ ਸ਼ੁਰੂ ਹੁੰਦਾ। ਜਦੋਂ ਤੇਲਗੀ ਜੇਲ੍ਹ ਦੇ ਵਿੱਚ ਪਹੁੰਚ ਜਾਂਦਾ ਤਾਂ ਉੱਥੋਂ ਸ਼ੁਰੂ ਹੁੰਦੀ ਹੈ ਇਹ ਸਾਰੇ ਵੱਡੇ ਸਕੈਮ ਦੀ ਕਹਾਣੀ। ਤਾਂ ਉੱਥੇ ਜਾ ਕੇ ਉਹ ਮਿਲਦਾ ਸੋਨੀ ਨੂੰ, ਜਿਹਦਾ ਨਾਮ ਪੂਰਾ ਸੀ ਰਤਨ ਸੋਨੀ। ਰਤਨ ਸੋਨੀ ਜੋ ਉਸ ਟਾਈਮ ਸਟਾਕ ਮਾਰਕੀਟ ਦੇ ਵਿੱਚ ਘਪਲਾ ਕਰਨ ਦੀ ਸਜ਼ਾ ਕੱਟ ਰਿਹਾ ਹੁੰਦਾ, ਕਿਉਂਕਿ ਉਸ ਟਾਈਮ ਇੱਕ ਹੋਰ ਜਿਹੜਾ ਬਹੁਤ ਵੱਡਾ ਘਪਲਾ ਇੰਡੀਆ ਦੇ ਵਿੱਚ ਸਾਹਮਣੇ ਆਇਆ ਸੀ, ਜਿਹਨੂੰ ਸਟਾਕ ਮਾਰਕੀਟ ਦਾ ਘਪਲਾ ਕਹਿ ਦਿੰਦੇ ਹਾਂ ਆਪਾਂ। ਉਸ ਘਪਲੇ ਦੇ ਵਿੱਚ ਉਹ ਕੀ ਕਰਦਾ, ਜਿਹੜੇ ਸਟਾਕ ਮਾਰਕੀਟ ਦੇ ਨਕਲੀ ਕਾਗਜ਼ ਪੱਤਰ ਬਣਾ ਕੇ, ਕਿਉਂਕਿ ਜਿਹੜੀ ਪਹਿਲਾਂ ਸਟਾਕ ਮਾਰਕੀਟ ਸੀ ਉਹ ਸਿਰਫ ਕਾਗਜ਼ ਬੇਸ ਚੱਲਦੀ ਸੀ, ਜਾਂ ਆਪਾਂ ਕਹਿ ਸਕਦੇ ਹਾਂ ਵੀ ਸਟਾਂਪ ਪੇਪਰ ਦੇ ਉੱਤੇ ਹੀ ਸ਼ੇਅਰਾਂ ਨੂੰ ਲਿਖਿਆ ਜਾਂਦਾ ਸੀ, ਉਹੀ ਸ਼ੇਅਰ ਹੁੰਦੇ ਸੀ, ਉਸੇ ਨੂੰ ਪੱਕੇ ਸ਼ੇਅਰ ਮੰਨਿਆ ਜਾਂਦਾ ਸੀ। ਤਾਂ ਜਿਹੜਾ ਰਤਨ ਸੋਨੀ ਸੀ ਦੋਸਤੋ, ਉਹ ਸਟਾਕ ਮਾਰਕੀਟ ਦੇ ਵਿੱਚ ਜਾਅਲੀ ਸਟੈਂਪ ਪੇਪਰ ਤੇ ਸਟਾਕ ਬਣਾ ਕੇ ਵੇਚਦਾ ਸੀ, ਤਾਂ ਉਸ ਦੇ ਵਿੱਚ ਉਹ ਉੱਥੇ ਸਜ਼ਾ ਕੱਟ ਰਿਹਾ ਹੁੰਦਾ। ਤਾਂ ਉਸ ਦੀ ਮੁਲਾਕਾਤ ਆਪਣੇ ਤੇਲਗੀ ਨਾਲ ਹੁੰਦੀ ਆ, ਤਾਂ ਉੱਥੋਂ ਸ਼ੁਰੂ ਹੁੰਦੀ ਹੈ ਇਹ ਸਾਰੇ ਜੁਰਮ ਦੀ ਕਹਾਣੀ। ਜਦੋਂ ਇਹ ਤਿੰਨੋਂ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਂਦੇ ਆ ਤਾਂ ਪਲਾਨ ਕਰਦੇ ਆ ਕਿ ਹੁਣ ਆਪਾਂ ਸਟੈਂਪ ਪੇਪਰ ਦਾ ਬਿਜ਼ਨਸ ਸ਼ੁਰੂ ਕਰਾਂਗੇ, ਸਟੈਂਪ ਪੇਪਰ ਨਕਲੀ ਬਣਾ ਕੇ ਵੇਚਿਆ ਕਰਾਂਗੇ। ਪਰ ਸਟੈਂਪ ਪੇਪਰ ਨਕਲੀ ਬਣਾਉਣਾ ਐਡਾ ਸੌਖਾ ਕੰਮ ਨਹੀਂ ਸੀ, ਕਿਉਂਕਿ ਉਸ ਸਮੇਂ ਜਿਹੜੇ ਸਟੈਂਪ ਪੇਪਰ ਸੀ ਨਕਲੀ, ਉਹ ਨਾਸਿਕ ਦੀ ਪ੍ਰੈਸ ਦੇ ਵਿੱਚ ਤਿਆਰ ਹੁੰਦੇ ਸੀ। ਉਹ ਸੈਂਟਰ ਭਾਰਤ ਸਰਕਾਰ ਦੀ ਇੱਕ ਸਰਕਾਰੀ ਪ੍ਰੈਸ ਸੀ, ਜਿੱਥੇ ਸਿਆਹੀ, ਫੌਂਟ ਤੇ ਮਸ਼ੀਨਾਂ ਸਾਰੀਆਂ ਸਰਕਾਰ ਦੇ ਅੰਡਰ ਹੁੰਦੀਆਂ ਸੀ। ਕੋਈ ਵੀ ਬਾਹਰਲਾ ਇਨਸਾਨ ਉਹਦੇ ਉੱਤੇ ਨਾ ਤਾਂ ਉਸ ਮਸ਼ੀਨ ਤੱਕ ਪਹੁੰਚ ਕਰ ਸਕਦਾ ਸੀ, ਨਾ ਹੀ ਉਸ ਨੂੰ ਫੌਂਟ ਤੇ ਸਿਆਹੀ ਮਿਲਦੀ ਸੀ। ਤਾਂ ਉਹਨਾਂ ਨੇ ਦਿਮਾਗ ਲਗਾਇਆ ਕਿ ਸਭ ਤੋਂ ਪਹਿਲਾਂ ਆਪਾਂ ਇੱਕ ਏਜੰਸੀ ਲੈਂਦੇ ਆ ਸਟੈਂਪ ਪੇਪਰ ਦੀ। ਸਰਕਾਰੀ ਏਜੰਸੀ ਦੇ ਵਾਸਤੇ ਉਹ ਅਪਲਾਈ ਕਰਦੇ ਆ। ਤਾਂ ਸਰਕਾਰੀ ਏਜੰਸੀ ਲੈਣ ਵਾਸਤੇ ਉਹ ਪਹੁੰਚ ਕਰਦੇ ਆ ਉਸ ਟਾਈਮ ਦੇ ਸਮਾਜਵਾਦੀ ਨੇਤਾ, ਜਿਸ ਦਾ ਨਾਮ ਸੀਗਾ ਅਨਿਲ ਗੋਟੇ। ਅਨਿਲ ਗੋਟੇ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਹੈ, ਤਾਂ ਅਨਿਲ ਗੋਟੇ ਨੂੰ ਕਹਿੰਦੇ ਆ ਵੀ ਸਾਡੀ ਜਿਹੜੀ ਮੀਟਿੰਗ ਹੈ ਤੂੰ ਉਸ ਸਮੇਂ ਦੇ ਰੈਵਨਿਊ ਮਿਨਿਸਟਰ ਨਾਲ ਕਰਵਾ, ਜਿਸ ਦਾ ਨਾਮ ਸੀ ਵਿਲਾਸ ਰਾਓ ਦੇਸ਼ਮੁਖ। ਉਸ ਸਮੇਂ ਦਾ ਰੈਵਨਿਊ ਮਿਨਿਸਟਰ ਸੀ। ਤਾਂ ਉਹ ਉਹਨਾਂ ਦੀ ਮੀਟਿੰਗ, ਤੇਲਗੀ ਦੀ ਮੀਟਿੰਗ ਵਿਲਾਸ ਰਾਓ ਦੇਸ਼ਮੁਖ ਨਾਲ ਕਰਾਉਂਦਾ ਤੇ ਉਹਨਾਂ ਨੂੰ ਉਸ ਦਾ ਲਾਇਸੈਂਸ ਮਿਲ ਜਾਂਦਾ। ਲਾਇਸੈਂਸ ਕਿਸ ਚੀਜ਼ ਦਾ ਮਿਲ ਜਾਂਦਾ? ਉਹਨਾਂ ਨੂੰ ਲਾਇਸੈਂਸ ਮਿਲ ਜਾਂਦਾ ਕਿ ਉਹ ਸਰਕਾਰੀ ਸਟੈਂਪ ਪੇਪਰ ਹੁਣ ਵੇਚ ਸਕਦੇ ਨੇ। ਪਰ ਉਹ ਦਿਮਾਗ ਲਗਾਉਂਦੇ ਆ ਵੀ ਸਰਕਾਰੀ ਸਟੈਂਪ ਪੇਪਰ ਨਹੀਂ ਵੇਚਣਾ, ਸਰਕਾਰ ਦੇ ਏਜੰਸੀ ਦੇ ਅੰਡਰ ਉਹਨਾਂ ਨੇ ਆਪਣੇ ਨਕਲੀ ਸਟੈਂਪ ਪੇਪਰ ਵੇਚਣੇ ਸੀ। ਹੁਣ ਇੰਨਾ ਕੰਮ ਤਾਂ ਦੋਸਤੋ ਉਹ ਕਰ ਲੈਂਦੇ ਆ, ਪਰ ਹੁਣ ਸਟੈਂਪ ਪੇਪਰ ਨੂੰ ਕਿੱਦਾਂ ਤਿਆਰ ਕੀਤਾ ਜਾਵੇ? ਨਾ ਹੀ ਉਹਨਾਂ ਕੋਲ ਸਿਆਹੀ ਸੀ, ਨਾ ਹੀ ਕੋਈ ਫੌਂਟ ਸੀ ਤੇ ਨਾ ਹੀ ਮਸ਼ੀਨ ਸੀ। ਤਾਂ ਜਿਹੜਾ ਤੇਲਗੀ ਸੀ, ਤੁਹਾਨੂੰ ਮੈਂ ਦੱਸਿਆ, ਉਹ ਬੀਕਾਮ ਪਾਸ ਸੀ, ਬਹੁਤ ਪੜ੍ਹਿਆ ਲਿਖਿਆ ਸੀ ਤੇ ਬਹੁਤ ਤੇਜ਼ ਦਿਮਾਗ ਦਾ ਸੀ। ਤਾਂ ਉਹਨੇ ਆਪਣੇ ਕਿਵੇਂ ਨਾ ਕਿਵੇਂ ਉਹਦੀ ਅੰਡਰਵਰਲਡ ਦੇ ਵਿੱਚ ਚੰਗੀ ਜਾਣ ਪਛਾਣ ਹੋਣ ਕਰਕੇ ਉਸ ਨੇ ਨਾਸਿਕ ਦੇ ਵਿੱਚ ਕਿਵੇਂ ਨਾ ਕਿਵੇਂ ਪਹੁੰਚ ਕੀਤੀ ਤੇ ਉੱਥੋਂ ਪੁਰਾਣੀ ਮਸ਼ੀਨ ਖਰੀਦ ਲਈ। ਕਿਉਂਕਿ ਦੋਸਤੋ, ਜਿਹੜੀਆਂ ਨਾਸਿਕ ਦੇ ਵਿੱਚ ਪੁਰਾਣੀਆਂ ਮਸ਼ੀਨਾਂ ਹੁੰਦੀਆਂ ਸੀ, ਉਹਨਾਂ ਨੂੰ ਸਰਕਾਰ ਤੋੜ ਕੇ, ਬਿਲਕੁਲ ਪਾਰਟਸ ਉਹਦੇ ਖੋਲ੍ਹ ਕੇ ਫੇਰ ਉਹਨਾਂ ਨੂੰ ਕਬਾੜ ਦੇ ਵਿੱਚ ਵੇਚਦੀ ਸੀ, ਉਸ ਦਾ ਵੀ ਟੈਂਡਰ ਹੁੰਦਾ ਸੀ। ਪਰ ਕਿਵੇਂ ਨਾ ਕਿਵੇਂ ਜਿਹੜਾ ਤੇਲਗੀ ਸੀ, ਉਹਦੀ ਅੰਡਰਵਰਲਡ ਦੇ ਵਿੱਚ ਜਾਣ ਪਛਾਣ ਸੀ, ਉਹਨੇ ਉਸ ਪ੍ਰੈਸ ਨੂੰ ਕਿਵੇਂ ਨਾ ਕਿਵੇਂ ਹਾਸਲ ਕਰ ਲਿਆ।
ਤੇ ਉਹਦੇ ਅੰਦਰ ਹੀ ਕੁਝ ਲੋਕ ਉਹਦੇ ਨਾਲ ਮਿਲੇ ਸੀ, ਜਿਸ ਨੇ ਉਹਨਾਂ ਨੂੰ ਸ਼ਾਹੀ ਤੇ ਫੌਂਟ ਵੀ ਤੇਲਗੀ ਨੂੰ ਦੇ ਦਿੱਤੇ। ਤਾਂ ਇੱਥੋਂ ਸ਼ੁਰੂ ਹੋ ਜਾਂਦਾ ਇਹ ਕਾਲਾ ਕਾਰੋਬਾਰ। ਤਾਂ ਉਸ ਤੋਂ ਬਾਅਦ ਦੋਸਤੋ, ਉਹ ਆਪਣੇ ਘਰ ਦੇ ਵਿੱਚ ਸਟੈਂਪ ਪੇਪਰ ਬਣਾਉਣੇ ਸ਼ੁਰੂ ਕਰ ਦਿੰਦਾ। ਤਾਂ ਉਹ ਸ਼ੁਰੂ ਸ਼ੁਰੂ ਦੇ ਵਿੱਚ 50, 100, 500, 1000, 2000 ਦੇ ਸਟੈਂਪ ਪੇਪਰ ਬਣਾਉਂਦੇ ਆ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਕੋਈ ਵੀ ਰਜਿਸਟਰੀ, ਕੋਈ ਵੀ ਬੈਂਕ ਦਾ ਕੰਮ ਜਾਂ ਕੋਈ ਵੀ ਅਦਾਲਤ ਦਾ ਕੰਮ, ਸਾਰਾ ਕੁਝ ਸਟੈਂਪ ਪੇਪਰਾਂ ਤੇ ਹੀ ਹੁੰਦਾ ਸੀ। ਤੇ ਉਸ ਟਾਈਮ ਸਟੈਂਪ ਪੇਪਰਾਂ ਤੇ ਕੰਮ ਹੋਣ ਕਰਕੇ ਤਾਂ ਉਹਨਾਂ ਨੇ ਆਪਣੇ ਸਟੈਂਪ ਪੇਪਰ ਮਾਰਕੀਟ ਦੇ ਵਿੱਚ ਵੇਚਣੇ ਸ਼ੁਰੂ ਕਰਤੇ। ਉਹਨਾਂ ਨੇ ਜਦੋਂ ਸਟੈਂਪ ਪੇਪਰ ਆਪਣੇ ਮਾਰਕੀਟ ਦੇ ਵਿੱਚ ਵੇਚਣੇ ਸ਼ੁਰੂ ਕਰੇ, ਕਿਉਂਕਿ ਉਸ ਟਾਈਮ ਜਿਹੜਾ ਸਰਕਾਰੀ ਸਟੈਂਪ ਪੇਪਰ ਸੀ, ਉਸ ਦਾ ਕਮਿਸ਼ਨ ਸਿਰਫ 2-3% ਹੁੰਦਾ ਸੀ, ਤੇ ਇਹਨਾਂ ਨੇ ਲਾਲਚ ਦੇ ਕੇ ਆਪਣੇ ਸਟੈਂਪ ਪੇਪਰ ਜ਼ਿਆਦਾ ਵਿਕਣ ਕਰਕੇ 15 ਤੋਂ 20% ਦਾ ਜਿਹੜਾ ਡਿਸਕਾਊਂਟ ਹੈ ਦੇ ਦਿੱਤਾ, ਜਿਸ ਨਾਲ ਇਹਨਾਂ ਦੇ ਸਟੈਂਪ ਪੇਪਰ ਦਾ ਜਾਲ ਹੌਲੀ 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 ਸਾਰੇ ਪਾਸੇ ਫੈਲ ਗਿਆ ਜੀ। ਲੋਕਾਂ ਨੂੰ ਸਟੈਂਪ ਪੇਪਰ ਸਸਤੇ ਮਿਲਣ ਕਰਕੇ ਤਾਂ ਹੌਲੀ ਹੌਲੀ ਇਹ ਜਿਹੜਾ ਧੰਦਾ ਸੀਗਾ, ਇਹ ਮਹਾਰਾਸ਼ਟਰ ਤੋਂ ਨਿਕਲਦਾ ਨਿਕਲਦਾ ਪੂਰੇ ਇੰਡੀਆ ਦੇ ਵਿੱਚ ਫੈਲ ਗਿਆ। ਪੂਰੇ ਇੰਡੀਆ ਦੇ ਵਿੱਚ ਜਦੋਂ ਇਹ ਫੈਲਿਆ ਤਾਂ ਹੌਲੀ ਹੌਲੀ ਉਹਨਾਂ ਨੇ 500, 1000, 2000 ਵੱਡੇ ਸਟੈਂਪ ਪੇਪਰ ਵੀ ਬਣਾਉਣੇ ਸ਼ੁਰੂ ਕਰਤੇ। ਤਾਂ ਉਸ ਟਾਈਮ ਦੋਸਤੋ, ਇਹ ਜਿਹੜਾ ਧੰਦਾ ਸੀਗਾ 18 ਦੇਸ਼ਾਂ, 18 ਰਾਜਾਂ ਤੇ 70 ਸ਼ਹਿਰਾਂ ਦੇ ਵਿੱਚ ਚੱਲ ਰਿਹਾ ਸੀ ਇੰਡੀਆ ਦੇ ਵਿੱਚ। ਤੇ ਹਰ ਇੱਕ ਤਰ੍ਹਾਂ ਦੇ ਬੰਦੇ ਜਿਹੜੇ ਤੇਲਗੀ ਨੇ ਭਰਤੀ ਕੀਤੇ ਹੋਏ ਸੀ, ਸੇਲ ਕਰਨ ਵਾਲੇ ਅਲੱਗ, ਛਾਪਣ ਵਾਲੇ ਅਲੱਗ ਔਰ ਵੇਚਣ ਵਾਲੇ ਸਾਰੇ ਤਰ੍ਹਾਂ ਦੇ ਅਲੱਗ-ਅਲੱਗ, 400 ਤਰ੍ਹਾਂ ਦਾ ਬੰਦਾ ਸੀ ਜਿਹੜਾ ਤੇਲਗੀ ਕੋਲ ਕੰਮ ਕਰਦਾ ਸੀ ਉਸ ਟਾਈਮ। ਤਾਂ ਤੁਸੀਂ ਸੋਚ ਸਕਦੇ ਹੋ ਕਿ ਤੇਲਗੀ ਕਿੰਨਾ ਵੱਡੇ ਨੈਟਵਰਕ ਨੂੰ ਚਲਾ ਰਿਹਾ ਸੀਗਾ। ਤਾਂ ਉਹ ਸੋਚਦੇ ਸੀ ਕਿ ਜੇ ਆਪਾਂ ਸਟੈਂਪ ਪੇਪਰ ਜ਼ਿਆਦਾ ਵੇਚਣੇ ਆ, ਤਾਂ ਉਹ ਕੀ ਕਰਦੇ ਸੀ, ਜਿੱਥੇ ਸਰਕਾਰੀ ਸਟੈਂਪ ਪੇਪਰ ਦੀ ਗੱਡੀ ਪਹੁੰਚਦੀ ਜਾਂ ਕਿਸੇ ਤਰੀਕੇ ਸਰਕਾਰੀ ਸਟੈਂਪ ਪੇਪਰ ਪਹੁੰਚਦੇ, ਤਾਂ ਉਹਨਾਂ ਨੂੰ ਉਹ ਉਰਾਂ ਪਰਾਂ ਕਰ ਦਿੰਦੇ ਤੇ ਉਹ ਸਰਕਾਰੀ ਸਟੈਂਪ ਪੇਪਰ ਤਾਂ ਕਿਤੇ ਗੰਦ 'ਚ ਪਏ ਸੜਦੇ ਰਹਿੰਦੇ ਤੇ ਉੱਥੇ ਉਹ ਆਪਦੇ ਸਟੈਂਪ ਪੇਪਰ ਭੇਜ ਦਿੰਦੇ। ਆਪਦੇ ਸਟੈਂਪ ਪੇਪਰ ਭੇਜਣ ਨਾਲ ਉਹਨਾਂ ਨੇ ਕਮਿਸ਼ਨ ਵੀ 20 ਤੋਂ 30% ਕਰਤਾ, ਜਿਸ ਨਾਲ ਇਹ ਜਾਲ ਪੂਰੇ ਇੰਡੀਆ ਦੇ ਵਿੱਚ ਹੌਲੀ ਹੌਲੀ ਪੂਰੀ ਚੰਗੀ ਤਰ੍ਹਾਂ ਵਿਛ ਗਿਆ। ਤੇ ਉਸ ਤੋਂ ਬਾਅਦ ਕੀ ਹੁੰਦਾ ਦੋਸਤੋ, ਜ਼ਿੰਦਗੀ ਦਾ ਇੱਕ ਨਵਾਂ ਮੋੜ ਆਉਂਦਾ, ਤੇਲਗੀ ਤੇ ਰਤਨ ਸੋਨੀ ਦਾ ਝਗੜਾ ਹੋ ਜਾਂਦਾ, ਉਸ ਤੋਂ ਅਲੱਗ ਹੋ ਜਾਂਦਾ। ਤੇ ਤੇਲਗੀ ਉਸ ਟਾਈਮ ਇੰਨਾ ਪੈਸਾ ਕਮਾ ਰਿਹਾ ਸੀ ਕਿ ਉਸ ਕੋਲ ਪੈਸਾ ਰੱਖਣ ਦੀ ਜਗ੍ਹਾ ਨਹੀਂ ਸੀ। ਉਹ ਬੋਰੀਆਂ ਦੇ ਵਿੱਚ ਭਰ ਭਰ ਕੇ ਪੈਸਾ ਰੱਖਦਾ ਸੀ ਤੇ ਪੈਸਾ ਇੰਨਾ ਕੁ ਜ਼ਿਆਦਾ ਹੋ ਗਿਆ ਸੀ, ਇੱਕ ਵਾਰ ਸੁਣਨ 'ਚ ਇਹ ਵੀ ਆਉਂਦਾ ਕਿ ਨਿਊ ਈਅਰ ਦੀ ਪਾਰਟੀ ਦੇ ਵਿੱਚ ਤੇਲਗੀ ਨੇ 90 ਲੱਖ ਰੁਪਈਆ ਇੱਕ ਡਾਂਸਰ ਦੇ ਉੱਪਰ ਉਡਾਤਾ ਸੀ। ਤਾਂ ਜਦੋਂ 90 ਲੱਖ ਰੁਪਈਆ ਡਾਂਸਰ ਦੇ ਉੱਤੋਂ ਉਡਾਤਾ ਸੀ, ਤਾਂ ਇਹ ਗੱਲ ਹੌਲੀ-ਹੌਲੀ ਵੱਡੇ ਪੁਲਿਸ ਅਫਸਰਾਂ ਕੋਲ ਪਹੁੰਚਦੀ ਹੈ, ਕਿਉਂਕਿ ਪੁਲਿਸ ਦੇ ਸੈੱਲ ਹੁੰਦੇ ਨੇ। ਤਾਂ ਜਦੋਂ ਪੁਲਿਸ ਦੇ ਵੱਡੇ ਅਫਸਰਾਂ ਕੋਲ ਇਹ ਗੱਲ ਪਹੁੰਚਦੀ ਆ, ਤਾਂ ਤੇਲਗੀ ਦੇ ਖਿਲਾਫ FIR ਹੋ ਜਾਂਦੀ ਹੈ। ਤਾਂ ਤੇਲਗੀ ਥਾਣੇ ਦੇ ਵਿੱਚ ਜਾਂਦਾ, ਉੱਥੇ 5 ਮਿੰਟ ਰੁਕਦਾ ਤੇ ਵਾਪਸ ਆ ਜਾਂਦਾ, ਕਿਉਂਕਿ ਤੇਲਗੀ ਇੰਨਾ ਕੁ ਜ਼ਿਆਦਾ ਇਸ ਕੰਮ ਦੇ ਵਿੱਚ ਮਾਹਿਰ ਹੋ ਗਿਆ ਸੀ, ਇੰਨੇ ਕੁ ਜ਼ਿਆਦਾ ਉਸ ਨੂੰ ਪੈਸੇ ਬਣਨ ਲੱਗ ਗਏ ਸੀ ਕਿ ਵੱਡੇ ਵੱਡੇ ਨੇਤਾ ਔਰ ਵੱਡੇ ਵੱਡੇ ਅਫਸਰ ਉਸ ਦੇ ਸਾਹਮਣੇ ਸਿਰ ਝੁਕਾਉਂਦੇ ਸੀ। ਤੇਲਗੀ ਫੜਿਆ ਕਿੱਥੋਂ ਜਾਂਦਾ, ਕਿਵੇਂ ਲੱਗਦਾ ਪੁਲਿਸ ਨੂੰ ਪਤਾ? 1994 ਦੇ ਵਿੱਚ ਆਪਣੇ ਪਿੰਡ ਦੇ ਵਿੱਚ ਜਦੋਂ ਇੱਕ ਜ਼ਮੀਨ ਖਰੀਦਣ ਜਾਂਦਾ, ਉੱਥੋਂ ਉਸ ਦੀ ਇੱਕ ਬੰਦਾ ਰੇਕੀ ਕਰਨੀ ਸ਼ੁਰੂ ਕਰ ਦਿੰਦਾ। ਉਸ ਇਨਸਾਨ ਦਾ ਨਾਮ ਹੁੰਦਾ ਜਯੰਤ ਤਨੇਕਰ। ਉਹ ਉਸ ਦੀ ਰੇਕੀ ਕਰਨੀ ਸ਼ੁਰੂ ਕਰ ਦਿੰਦਾ। ਉਹਨੇ ਆਪਦੇ ਇੱਕ ਇੰਟਰਵਿਊ 'ਚ ਦੱਸਿਆ ਕਿ 10 ਸਾਲ ਉਹ ਇਸ ਦੀ ਰੇਕੀ ਕਰਦਾ ਰਿਹਾ। 10 ਸਾਲ ਉਸਨੇ ਆਪਣੀ ਜ਼ਿੰਦਗੀ ਦੇ ਇਹਦੇ ਮਗਰ ਲਾਤੇ ਤੇ ਉਹਨੇ ਇਸ ਦੇ ਖਿਲਾਫ ਇੰਨੇ ਕੁ ਸਬੂਤ ਇਕੱਠੇ ਕਰ ਲਏ ਤੇ ਉਸ ਨੇ ਇਸ ਸਾਰੇ ਕੇਸ ਦਾ ਭਾਂਡਾ ਭੰਨਿਆ। ਤਾਂ ਉਹ ਕੇਸ ਕਿਵੇਂ ਹੋਇਆ ਸ਼ੁਰੂ? ਤਾਂ ਇੱਕ ਵਾਰ ਕੀ ਹੁੰਦਾ, ਸੰਨ 2000 ਦੇ ਵਿੱਚ ਦੋ ਬੰਦੇ ਫੜੇ ਜਾਂਦੇ ਆ ਨਕਲੀ ਸਟੈਂਪ ਪੇਪਰਾਂ ਨਾਲ। ਨਕਲੀ ਸਟੈਂਪ ਪੇਪਰਾਂ ਨਾਲ ਜਦੋਂ ਦੋ ਬੰਦੇ ਫੜੇ ਜਾਂਦੇ ਆ, ਤਾਂ ਉਹਨਾਂ ਸਟੈਂਪ ਪੇਪਰਾਂ ਦੀ ਕੀਮਤ 9 ਤੋਂ 10 ਕਰੋੜ ਹੁੰਦੀ ਆ। ਜਦੋਂ ਇਹ ਗੱਲ ਸਰਕਾਰ ਕੋਲ ਪਹੁੰਚਦੀ ਆ, ਤਾਂ ਸਰਕਾਰ ਦੀ ਨੀਂਦ ਉੱਡ ਜਾਂਦੀ ਆ ਵੀ ਇੰਨੀ ਮੋਟੇ ਸਟੈਂਪ ਪੇਪਰ ਕੌਣ ਕਰ ਰਿਹਾ। ਤਾਂ ਉਸ ਟਾਈਮ ਤੇਲਗੀ ਦਾ ਜਿਹੜਾ ਨਾਮ ਹੈ ਆਫੀਸ਼ੀਅਲੀ ਸਾਹਮਣੇ ਆਉਂਦਾ। ਤਾਂ ਉਸ ਤੋਂ ਬਾਅਦ ਅਖਬਾਰਾਂ ਦੇ ਵਿੱਚ ਧੜੱਲੇ ਨਾਲ ਖਬਰਾਂ ਛਪਣੀਆਂ ਸ਼ੁਰੂ ਹੋ ਜਾਂਦੀਆਂ, ਕਿਉਂਕਿ ਤੇਲਗੀ ਦੀ ਅਯਾਸ਼ੀ ਦੇ ਚਰਚੇ ਜਾਂ ਪੈਸੇ ਕਮਾਉਣ ਦੇ ਚਰਚੇ ਅਖਬਾਰ ਦੇ ਵਿੱਚ ਨਿੱਤ ਛਪਣ ਲੱਗ ਜਾਂਦੇ ਆ। ਤੇ ਤੇਲਗੀ ਨੂੰ ਵੀ ਪਤਾ ਲੱਗ ਜਾਂਦਾ ਕਿ ਕੋਈ ਉਸ ਦੀ ਰੇਕੀ ਕਰ ਰਿਹਾ। ਤੇਲਗੀ ਆਪਣੇ ਬੰਦਿਆਂ ਨੂੰ ਜਯੰਤ ਦੇ ਮਗਰ ਛੱਡ ਦਿੰਦਾ। ਉਹਨੂੰ ਫੋਨ ਤੇ ਇੱਥੋਂ ਤੱਕ ਵੀ ਕਹਿ ਦਿੰਦੇ ਆ ਵੀ ਸਮੁੰਦਰ ਕਿਨਾਰੇ ਜਿੰਨਾ ਮਰਜ਼ੀ ਵੱਡੀ, ਜਿੰਨੀ ਜ਼ਿਆਦਾ ਜ਼ਮੀਨ ਚਾਹਵੇ, ਜਿੰਨੇ ਪੈਸੇ ਮੰਗੇ, ਤੂੰ ਸਾਡੇ ਤੋਂ ਲੈ ਲੈ ਤੇ ਇਸ ਕੇਸ ਦੇ ਵਿੱਚੋਂ ਪਿੱਛੇ ਹਟ ਜਾ। ਪਰ ਜਯੰਤ ਸੀ ਜਿਹੜਾ ਦੋਸਤੋ, ਉਹ ਸਮਝਦਾਰ ਸੀ। ਉਹਨੂੰ ਪਤਾ ਸੀ ਕਿ ਜੇ ਇਹ ਕੰਮ ਇਦਾਂ ਹੀ ਚੱਲਦਾ ਰਿਹਾ ਤਾਂ ਭਾਰਤ ਦੀ ਜਿਹੜੀ ਅਰਥ ਵਿਵਸਥਾ ਉਹ ਬਿਲਕੁਲ ਖਤਮ ਹੋ ਜਾਊਗੀ। ਉਹਨੇ ਆਪਦਾ ਇਮਾਨ ਨਹੀਂ ਛੱਡਿਆ ਤੇ 10 ਸਾਲ ਇਸ ਇਨਸਾਨ ਦੀ ਰੇਕੀ ਕੀਤੀ। ਕਿਵੇਂ ਗ੍ਰਿਫਤਾਰ ਹੁੰਦਾ ਦੋਸਤੋ ਤੇਲਗੀ? ਕਿਉਂਕਿ ਕਈਆਂ ਨੇ ਤਾਂ ਉਹਨੂੰ ਦੇਖਿਆ ਨਹੀਂ ਸੀ, ਜਿਹੜੇ ਉਹਦੇ ਨਾਲ ਕੰਮ ਕਰਦੇ ਸੀ ਉਹਨਾਂ ਨੇ ਵੀ ਨਹੀਂ ਦੇਖਿਆ ਸੀ। ਤਾਂ ਇਹ ਜਿਹੜਾ ਜਯੰਤ ਤਨੇਕਰ ਹੁੰਦਾ, ਇਹ ਜਿਹੜੀ 100 ਪੰਨਿਆਂ ਦੀ ਰਿਪੋਰਟ 10 ਸਾਲ ਦੇ ਵਿੱਚ ਇਕੱਠੀ ਕਰਦਾ, ਉਹ ਉਸ ਟਾਈਮ ਦੇ ਪੁਲਿਸ ਅਧਿਕਾਰੀਆਂ ਨੂੰ ਦਿੰਦਾ ਜਿਹੜੇ ਕਰਨਾਟਕ ਦੇ ਵਿੱਚ ਹੁੰਦੇ ਆ, ਤੇ ਕਰਨਾਟਕ ਪੁਲਿਸ ਤੇਲਗੀ ਦੇ ਮਗਰ ਲੱਗ ਜਾਂਦੀ ਆ। ਤਾਂ ਇੱਥੋਂ ਸ਼ੁਰੂ ਹੁੰਦੀ ਹੈ ਤੇਲਗੀ ਦੀ ਗ੍ਰਿਫਤਾਰੀ ਦਾ ਸਮਾਂ। ਤਾਂ ਕਰਨਾਟਕ ਪੁਲਿਸ ਜਦੋਂ ਉਹਦੇ ਮਗਰ ਲੱਗ ਜਾਂਦੀ ਹੈ, ਉਹ ਕਰਨਾਟਕ ਦਾ ਹੀ ਰਹਿਣ ਵਾਲਾ ਹੁੰਦਾ, ਤਾਂ ਉਹ ਬੜੀ ਆਸਾਨੀ ਨਾਲ ਇਹਦੇ ਬਾਰੇ ਸਾਰੀ ਜਾਣਕਾਰੀ ਇਕੱਠੀ ਕਰ ਲੈਂਦੇ ਆ, ਇਹਦੀਆਂ ਫੋਟੋਆਂ ਸਾਰਾ ਕੁਝ ਕੱਢ ਲੈਂਦੇ ਆ ਤੇ ਬਹੁਤ ਜਗ੍ਹਾ ਛਾਪੇਮਾਰੀ ਕਰਦੇ ਆ। ਤਾਂ ਪਰ ਕਿਸੇ ਦੇ ਹੱਥ ਕੁਝ ਨਹੀਂ ਲੱਗਦਾ, ਕਿਉਂਕਿ ਕਿਸੇ ਨੂੰ ਨਹੀਂ ਪਤਾ ਸੀ ਤੇਲਗੀ ਮੁੰਬਈ ਦੇ ਵਿੱਚ ਬੈਠਾ ਜਾਂ ਕਰਨਾਟਕ ਦੇ ਵਿੱਚ ਬੈਠਾ, ਕਿਉਂਕਿ ਉਸ ਟਾਈਮ ਤੇਲਗੀ ਦਾ ਜਿਹੜਾ ਕੰਮ ਸੀ ਉਹ ਪੂਰੇ ਇੰਡੀਆ ਦੇ ਵਿੱਚ ਚੱਲ ਰਿਹਾ ਸੀ। ਤਾਂ ਇੱਕ ਪੁਲਿਸ ਨੂੰ ਇੱਕ ਖਬਰ ਮਿਲਦੀ ਹੈ ਵੀ ਜਿਹੜਾ ਤੇਲਗੀ ਦਾ ਭਰਾ ਉਹ ਕਈ ਲੋਕਾਂ ਨੂੰ ਅਜਮੇਰ ਭੇਜਦਾ ਤੇ ਤੇਲਗੀ ਅਜਮੇਰ ਜਾਣ ਵਾਲੇ ਲੋਕਾਂ ਨੂੰ ਜ਼ਰੂਰ ਮਿਲਦਾ।
ਤਾਂ ਉਹ ਸਾਰੀ ਪੁਲਿਸ ਕਰਨਾਟਕਾ ਦੀ ਅਜਮੇਰ ਪਹੁੰਚ ਜਾਂਦੀ ਹੈ, ਰੇਲਵੇ ਸਟੇਸ਼ਨ ਤੇ ਪਹੁੰਚਦੀ ਹੈ। ਤਾਂ ਉੱਥੇ ਜਾ ਕੇ ਉਹ ਉੱਥੋਂ ਦੇ DGP ਨੂੰ ਮਿਲਦੇ ਆ ਤੇ ਉੱਥੋਂ ਦੇ ਕੁਝ ਲੋਕਲ ਅਫਸਰ ਜੇ ਕਰਨਾਟਕ ਪੁਲਿਸ ਨਾਲ ਮਿਲ ਕੇ ਤੇਲਗੀ ਨੂੰ ਫੜਨ ਚਲੇ ਜਾਂਦੇ ਆ। ਤਾਂ ਉਹ ਰੇਲਵੇ ਸਟੇਸ਼ਨ ਤੇ ਛਾਪੇ ਮਾਰਨੇ ਸ਼ੁਰੂ ਕਰ ਦਿੰਦੇ ਆ। ਉੱਥੇ ਇੱਕ ਦਿਨ ਲੰਘਦਾ, 2 ਦਿਨ ਲੰਘਦੇ ਆ, ਉਹ ਤੇਲਗੀ ਨਹੀਂ ਆਉਂਦਾ। ਤਾਂ ਲੰਘਦੇ ਲੰਘਦੇ ਇੱਕ ਹਫ਼ਤਾ ਲੰਘ ਜਾਂਦਾ ਤੇ ਤੇਲਗੀ ਉੱਥੇ ਨਹੀਂ ਆਉਂਦਾ। ਤਾਂ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇਹ ਖਬਰ ਤੇਲਗੀ ਤੱਕ ਪਹੁੰਚ ਗਈ ਜਾਂ ਤੇਲਗੀ ਨੂੰ ਪਤਾ ਲੱਗ ਗਿਆ ਵੀ ਪੁਲਿਸ ਮੇਰੇ ਮਗਰ ਹੈ, ਇਸ ਕਰਕੇ ਤੇਲਗੀ ਨਹੀਂ ਆਇਆ। ਤਾਂ ਉਹ ਸਾਰੀ ਜਾਣਕਾਰੀ ਆਪਦੇ ਕਰਨਾਟਕ ਦੇ ਵਿੱਚ ਬੈਠੇ ਵੱਡੇ ਅਫਸਰ ਬੈਂਗਲੌਰ ਦੇ ਵਿੱਚ ਦਿੰਦੇ ਆ। ਤਾਂ ਉਸ ਤੋਂ ਬਾਅਦ ਉਹ ਕੀ ਕਰਦੇ ਆ ਦੋਸਤੋ, ਜਦੋਂ ਕਿਸਮਤ ਨੇ ਲਿਖਿਆ ਹੋਵੇ ਵੀ ਤੇਲਗੀ ਨੇ ਫੜਿਆ ਜਾਣਾ, ਤਾਂ ਉਹ ਟਾਈਮ ਤਾਂ ਉਹ ਇੱਕ ਜਾਂਦੇ ਜਾਂਦੇ ਸੋਚਦੇ ਆ ਵੀ ਚਲੋ ਹੁਣ ਆਪਾਂ ਅਜਮੇਰ ਦੇ ਵਿੱਚ ਆਏ ਆ ਤਾਂ ਅਜਮੇਰ ਦਰਗਾਹ ਦੇ ਉੱਤੇ ਮੱਥਾ ਟੇਕ ਕੇ ਜ਼ਰੂਰ ਜਾਈਏ। ਜਦੋਂ ਉਹ ਅਜਮੇਰ ਦਰਗਾਹ ਦੇ ਵਿੱਚ ਮੱਥਾ ਟੇਕਣ ਜਾਂਦੇ ਆ ਸਾਰੇ ਅਫਸਰ, ਤਾਂ ਉੱਥੇ ਇੱਕ ਅਫਸਰ ਦੀ ਨਿਗਾਹ ਪੈਂਦੀ ਹੈ ਤੇ ਕੋਈ ਉੱਥੇ ਜਿਹੜੀ ਮਤਲਬ ਦਰਗਾਹ ਦੀ ਚੌਕਟ ਹੁੰਦੀ ਹੈ, ਉਹ ਤੇ ਸਿਰ ਝੁਕਾ ਕੇ ਸਲਾਮ ਕਰ ਰਿਹਾ ਹੁੰਦਾ। ਤਾਂ ਉਹ ਆਪਦੀ ਜੇਬ ਚੋਂ ਫੋਟੋ ਕੱਢ ਕੇ ਦੇਖਦਾ, ਤਾਂ ਉਹ ਸੋਚਦਾ ਵੀ ਹਾਂ, ਇਹ ਤਾਂ ਤੇਲਗੀ ਹੈ। ਤਾਂ ਉੱਥੋਂ ਤੇਲਗੀ ਫੜਿਆ ਜਾਂਦਾ। ਤਾਂ ਪੁਲਿਸ ਨੂੰ ਹਾਲੇ ਯਕੀਨ ਨਹੀਂ ਸੀ ਵੀ ਇਹੀ ਤੇਲਗੀ ਹੈ। ਤਾਂ ਪੁਲਿਸ ਨੇ ਇਸ ਨੂੰ ਕਨਫਰਮ ਕਰਨ ਵਾਸਤੇ ਇੱਕ ਸਕੀਮ ਬਣਾਈ। ਸਕੀਮ ਕੀ ਬਣਾਈ? ਉਹਨਾਂ ਨੇ ਉੱਚੀ ਸਾਰੀ ਆਵਾਜ਼ ਲਗਾਈ, ਲਾਲਾ, ਜਿਹੜਾ ਤੇਲਗੀ ਦਾ ਕੱਚਾ ਨਾਮ ਸੀ। ਜਦੋਂ ਉਹ ਉੱਚੀ ਸਾਰੀ ਆਵਾਜ਼ ਲਗਾਉਂਦੇ ਆ ਲਾਲਾ, ਤਾਂ ਤੇਲਗੀ ਇੱਕੋ ਦਮ ਉੱਧਰ ਨੂੰ ਦੇਖਦਾ, ਤਾਂ ਉੱਥੇ ਤੇਲਗੀ ਫਸ ਜਾਂਦਾ ਤੇ ਪੁਲਿਸ ਹੈ ਜਿਹੜੀ ਤੇਲਗੀ ਨੂੰ ਫੜ ਕੇ ਬੈਂਗਲੁਰੂ ਲੈ ਜਾਂਦੀ ਆ ਤੇ ਉੱਥੋਂ ਦੀ ਜੇਲ੍ਹ ਦੇ ਵਿੱਚ ਬੰਦ ਕਰ ਦਿੰਦੀ ਆ। ਤੇ ਜਿਹੜਾ ਤੇਲਗੀ ਸੀ ਦੋਸਤੋ, ਉਹ ਪੁਲਿਸ ਨੂੰ ਇੰਨਾ ਕੁ ਲਾਲਚ ਦਿੰਦਾ ਵੀ ਤੁਸੀਂ ਮੇਰੇ ਤੋਂ ਪੈਸਾ ਲੈ ਲਓ, ਗੱਡੀਆਂ ਲੈ ਲਓ, ਜੋ ਤੁਹਾਨੂੰ ਚਾਹੀਦਾ ਸਭ ਕੁਝ ਲੈ ਲਓ, ਕਿਉਂਕਿ ਉਸ ਟਾਈਮ ਤੇਲਗੀ ਕੋਲ ਇੰਨੇ ਪੈਸੇ ਹੁੰਦੇ, ਉਹ ਕਿਸੇ ਨੂੰ ਪੈਸੇ ਦੇ ਵਿੱਚ ਨਵ੍ਹਾ ਸਕਦਾ, ਪਰ ਉਸ ਦਾ ਪੈਸਾ ਉਹਨੂੰ ਬਚਾ ਨਹੀਂ ਸਕਦਾ। ਉਸ ਟਾਈਮ ਕਈ ਲੀਡਰ, ਕਈ ਨੇਤਾ ਤੇ ਕਈ ਪੁਲਿਸ ਅਫਸਰ ਸਸਪੈਂਡ ਕੀਤੇ ਜਾਂਦੇ ਆ। ਬਹੁਤ ਲੋਕਾਂ ਦਾ ਨਾਮ ਆਉਂਦਾ ਇਸ ਦੇ ਵਿੱਚ ਜੋ ਤੇਲਗੀ ਦੇ ਨਾਲ ਬਹਿ ਕੇ ਖਾਂਦੇ ਪੀਂਦੇ ਨਜ਼ਰ ਆਉਂਦੇ ਆ। ਤਾਂ ਤੇਲਗੀ ਇੱਥੋਂ ਤੱਕ ਕਿ ਜਿਹੜੇ ਜਾਂਚ ਕਰਨ ਵਾਲੇ ਅਫਸਰ ਹੁੰਦੇ ਆ, ਉਹਨਾਂ ਨੂੰ ਵੀ ਖਰੀਦ ਲੈਂਦਾ, ਪਰ ਇਹ ਸਾਰੇ ਪੈਂਤਰੇ ਤੇਲਗੀ ਦੇ ਫੇਲ ਹੋ ਜਾਂਦੇ ਆ ਤੇ ਤੇਲਗੀ ਨੂੰ ਜੇਲ੍ਹ ਹੋ ਜਾਂਦੀ, ਉਹ ਜੇਲ੍ਹ ਦੇ ਵਿੱਚ ਬੰਦ ਹੋ ਜਾਂਦਾ। ਤੇ ਕਹਾਣੀ ਇੱਥੇ ਖਤਮ ਨਹੀਂ ਹੁੰਦੀ, ਹਲੇ ਵੀ ਜਿਹੜਾ ਇਹ ਕੰਮ ਸੀ ਉਹ ਚੱਲਦਾ ਰਹਿੰਦਾ। ਜੇਲ੍ਹ ਦੇ ਵਿੱਚ ਜਾ ਕੇ ਵੀ ਜਿਹੜਾ ਤੇਲਗੀ ਦਾ ਜਿਹੜਾ ਸਕੈਮ ਸੀ ਸਟੈਂਪ ਪੇਪਰ ਦਾ ਦੋਸਤੋ, ਉਹ ਬੰਦ ਨਹੀਂ ਹੋਇਆ। ਜੇਲ੍ਹ ਦੇ ਵਿੱਚ ਵੀ ਉਹ ਇਸ ਨੂੰ ਚਲਾਉਂਦਾ ਰਿਹਾ। ਇੱਥੋਂ ਤੱਕ ਕਿ ਜੇਲ੍ਹ ਦੇ ਕਈ ਵੱਡੇ ਅਫਸਰ ਉਹਦੇ ਨਾਲ ਸ਼ਾਮ ਨੂੰ ਬਹਿ ਕੇ ਬਿਰਿਆਨੀ ਖਾਂਦੇ ਤੇ ਪੈਗ ਸ਼ੈਗ ਲਾਉਂਦੇ। ਤੇ ਇੰਨਾ ਕੁ ਜ਼ਿਆਦਾ ਤੇਲਗੀ ਨੇ ਜੇਲ੍ਹ ਦੇ ਵਿੱਚ ਆਪਣਾ ਦਬਕਾ ਬਣਾ ਲਿਆ ਕਿ ਉੱਥੇ ਉਸ ਨੂੰ 5 ਸਟਾਰ ਸੁਵਿਧਾ ਮਿਲਦੀ। ਤੇ ਉਹਦੇ ਕਮਰੇ ਦੇ ਵਿੱਚ ਦੋਸਤੋ, ਰਿਪੋਰਟਾਂ ਤੋਂ ਇਹ ਵੀ ਪਤਾ ਚੱਲਿਆ ਕਿ ਇੱਕ ਚੰਗਾ ਬੈੱਡ, ਚੰਗਾ ਟੀਵੀ, ਚੰਗਾ ਏਸੀ ਕੂਲਰ ਔਰ ਇੱਕ ਫੋਨ ਤੇ ਇੱਕ ਵਧੀਆ ਡਾਈਨਿੰਗ ਟੇਬਲ ਲੱਗਿਆ ਹੋਇਆ ਸੀ ਤੇ ਉਹ ਉੱਥੇ 5 ਸਟਾਰ ਹੋਟਲ ਵਾਂਗੂ ਰਹਿੰਦਾ ਸੀ।
ਤਾਂ ਇੱਕ ਹੋਰ ਕੀ ਹੁੰਦਾ ਦੋਸਤੋ, ਜਦੋਂ ਇਹ ਖਬਰਾਂ ਮੀਡੀਆ ਦੇ ਵਿੱਚ ਛਪਦੀਆਂ ਨੇ ਤਾਂ ਉੱਥੋਂ ਇੱਕ ਨਵੀਂ ਡੀਜੀਪੀ ਆਉਂਦੀ ਆ ਕਰਨਾਟਕਾ ਦੇ ਵਿੱਚ, ਜੋ ਜਾ ਕੇ ਜੇਲ੍ਹ ਦਾ ਦੌਰਾ ਜਦੋਂ ਕਰਦੀ ਆ ਤਾਂ ਉਹ ਹੈਰਾਨ ਹੋ ਜਾਂਦੀ ਹੈ ਵੀ ਤੇਲਗੀ ਨੂੰ ਇੰਨੀ ਜ਼ਿਆਦਾ ਸੁਵਿਧਾ ਜੇਲ੍ਹ ਦੇ ਵਿੱਚ ਮਿਲ ਰਹੀ ਹੈ ਕਿ ਜੋ ਐਡਾ ਵੱਡਾ ਮੁਜਰਮ ਹੈ। ਤਾਂ ਉਹ ਇੱਕ ਰਿਪੋਰਟ ਤਿਆਰ ਕਰਦੀ ਹੈ। ਰਿਪੋਰਟ ਤਿਆਰ ਕਰਨ ਦੇ ਨਾਲ ਹੀ ਅਗਲੇ ਦਿਨ ਉਸ ਦੀ ਜਿਹੜੀ ਟਰਾਂਸਫਰ ਆ, ਉੱਥੋਂ ਕਿਤੇ ਹੋਰ ਕਰ ਦਿੱਤੀ ਜਾਂਦੀ ਆ। ਤਾਂ ਜਿਸ ਤੋਂ ਪਤਾ ਲੱਗਦਾ ਕਿ ਤੇਲਗੀ ਦੀ ਜਿਹੜੀ ਪਹੁੰਚ ਸੀ, ਉਹ ਬਹੁਤ ਉੱਪਰ ਤੱਕ ਸੀ। ਪਰ ਕਿੰਨਾ ਕੁ ਚਿਰ ਇਹ ਚੀਜ਼ਾਂ ਦੂਜਿਆਂ ਤੋਂ ਛੁਪਦੀਆਂ? ਤਾਂ ਜਿਹੜਾ ਇਹ ਕੇਸ ਸੀ ਦੋਸਤੋ, ਉਹ ਸੀਬੀਆਈ ਤੱਕ ਪਹੁੰਚ ਜਾਂਦਾ। ਤਾਂ ਸੀਬੀਆਈ ਕੀ ਕਰਦੀ ਆ ਦੋਸਤੋ? ਉਸ ਦਾ ਨਾਰਕੋ ਟੈਸਟ ਕਰਦੀ ਆ। ਨਾਰਕੋ ਟੈਸਟ ਦੇ ਵਿੱਚ ਉਸ ਨੂੰ ਇੱਕ ਡਰੱਗ ਦਿੱਤੀ ਜਾਂਦੀ ਹੈ, ਜਿਸ ਨਾਲ ਉਹ ਸੱਚ ਬੋਲਦਾ, ਤਾਂ ਉਹ ਕਈ ਜਣਿਆਂ ਦਾ ਨਾਮ ਲੈ ਦਿੰਦਾ। ਤੇ ਉੱਥੋਂ ਸੀਬੀਆਈ ਕੀ ਸੋਚਦੀ ਆ ਵੀ ਹੁਣ ਇਸ ਦੇ ਮੂੰਹੋਂ ਹੀ ਸਾਰਾ ਕੁਝ ਕਢਾਇਆ ਜਾਵੇ। ਤਾਂ ਸੀਬੀਆਈ ਉਸ ਕੇਸ ਨੂੰ ਥੋੜਾ ਜਿਹਾ ਲੰਬਾ ਖਿੱਚਣ ਦੀ ਕੋਸ਼ਿਸ਼ ਕਰਦੀ ਹੈ ਕਿ ਸਾਰੀ ਜਾਣਕਾਰੀ ਆਵੇ, ਕੌਣ-ਕੌਣ ਇਹਦੇ ਵਿੱਚ ਮਿਲਿਆ ਹੋਇਆ। ਤਾਂ ਸੀਬੀਆਈ ਉਸ ਨੂੰ ਉੱਥੇ ਛੱਡ ਕੇ ਉਹਦਾ ਫੋਨ ਟੈਪ ਕਰਨਾ ਸ਼ੁਰੂ ਕਰ ਦਿੰਦੀ ਆ। ਤਾਂ ਬਸ ਉੱਥੋਂ ਸ਼ੁਰੂ ਹੁੰਦੇ ਆ ਤੇਲਗੀ ਦੀ ਜ਼ਿੰਦਗੀ ਦੇ ਪੁੱਠੇ ਦਿਨ। ਜਿਵੇਂ ਜਿਵੇਂ ਫੋਨ ਟੈਪ ਕਰਦੀ ਆ ਤਾਂ ਉਵੇਂ ਉਵੇਂ ਉਹਨਾਂ ਦੇ ਸਾਹਮਣੇ ਬਹੁਤ ਰਾਜ਼ ਖੁੱਲ੍ਹਦੇ ਨੇ। ਇੱਥੋਂ ਤੱਕ ਕਿ ਰਿਪੋਰਟਾਂ 'ਚ ਇਹ ਵੀ ਸਾਹਮਣੇ ਆਉਂਦਾ ਕਿ ਮਹਾਰਾਸ਼ਟਰ ਤੇ ਕਰਨਾਟਕਾ ਦੇ ਕਈ ਕੈਬਨਿਟ ਮਿਨਿਸਟਰ ਵੀ ਜਿਹੜੇ ਸੀ ਤੇਲਗੀ ਦੇ ਇਸ ਕੰਮ ਦੇ ਵਿੱਚ ਰਲੇ ਹੋਏ ਸੀ। ਤੇ ਇਹ ਸਕੈਮ ਦੋਸਤੋ 20 ਤੋਂ 30 ਹਜ਼ਾਰ ਕਰੋੜ ਰੁਪਏ ਤੱਕ ਦਾ ਸੀ। ਜਦੋਂ ਸੀਬੀਆਈ ਸਾਹਮਣੇ ਲੈ ਕੇ ਆਉਂਦੀ ਹੈ ਇਸ ਕੇਸ ਨੂੰ, ਤਾਂ ਉਦੋਂ ਇੰਡੀਆ ਦੇ ਕਈ ਵੱਡੇ ਸ਼ਹਿਰਾਂ ਵਿੱਚ ਛਾਪੇ ਮਾਰਦੇ ਆ ਤੇ ਜਿੱਥੇ 3 ਤੋਂ 4 ਹਜ਼ਾਰ ਕਰੋੜ ਰੁਪਏ ਦੇ ਨਕਲੀ ਸਟੈਂਪ ਪੇਪਰ, ਸੋਨਾ, ਬਹੁਤ ਕੁਝ ਫੜਿਆ ਜਾਂਦਾ। ਸੀਬੀਆਈ ਇਸ ਕੇਸ ਨੂੰ ਕੀ ਕਰਦੀ ਆ ਦੋਸਤੋ? ਲਾਸਟ ਪੜਾਅ ਤੱਕ ਲੈ ਕੇ ਆਉਂਦੀ ਆ ਤੇ ਤੇਲਗੀ ਨੂੰ ਸੁਪਰੀਮ ਕੋਰਟ ਦੇ ਵਿੱਚ ਪੇਸ਼ ਕਰਕੇ ਉਸ ਦੇ ਖਿਲਾਫ ਚਾਰਜ ਸ਼ੀਟ ਪੇਸ਼ ਕੀਤੀ ਜਾਂਦੀ ਆ ਤੇ ਉਸ ਨੂੰ ਪਹਿਲਾਂ 30 ਸਾਲ ਦੀ ਸਜ਼ਾ ਹੁੰਦੀ ਆ। 30 ਸਾਲ ਦੀ ਸਜ਼ਾ ਨੂੰ ਬਾਅਦ ਚ ਵਿੱਚ ਘੱਟ ਕਰਕੇ 13 ਸਾਲ ਦੀ ਕਰ ਦਿੱਤਾ ਜਾਂਦਾ ਤੇ 13 ਸਾਲ ਦੀ ਸਜ਼ਾ ਦੇ ਨਾਲ ਨਾਲ 202 ਕਰੋੜ ਰੁਪਏ ਦਾ ਜੁਰਮਾਨਾ ਵੀ ਕੀਤਾ ਜਾਂਦਾ। ਤੇ ਇਸ ਕੇਸ ਨੂੰ ਸੀਬੀਆਈ ਬੰਦ ਕਰ ਦਿੰਦੀ ਆ। ਸੀਬੀਆਈ ਨੂੰ ਬੰਦ ਕਰਨਾ ਇਸ ਕਰਕੇ ਪੈਂਦਾ ਕਿਉਂਕਿ ਕਈ ਵੱਡੇ ਨੇਤਾ, ਕਈ ਵੱਡੇ ਬਾਲੀਵੁੱਡ ਦੇ ਐਕਟਰ ਤੇ ਕਈ ਵੱਡੇ ਅਫਸਰ ਵੀ ਇਸ ਦੇ ਵਿੱਚ ਮਿਲੇ ਹੋਏ ਸੀ। ਪਰ ਇਸ ਕੇਸ ਨੂੰ ਸਿਰਫ ਤੇਲਗੀ ਦੇ ਆਲੇ ਦੁਆਲੇ ਹੀ ਘੁਮਾਇਆ ਗਿਆ। ਤੇ ਕਈ ਐਕਸਪਰਟਾਂ ਨੇ ਤਾਂ ਇੱਥੋਂ ਤੱਕ ਵੀ ਮੰਨਿਆ ਵੀ ਜੇ ਤੇਲਗੀ ਹੀ ਇਕੱਲਾ ਕਸੂਰਵਾਰ ਸੀ, ਕਿਉਂ ਇਹ ਕੇਸ ਜੇਲ੍ਹ ਦੇ ਵਿੱਚ ਬੈਠੇ ਹੋਏ ਵੀ ਚੱਲਦਾ ਰਿਹਾ? ਜੇ ਤੇਲਗੀ ਇਕੱਲਾ ਕਸੂਰਵਾਰ ਸੀ ਤਾਂ ਜਦੋਂ ਤੇਲਗੀ ਜੇਲ੍ਹ ਦੇ ਵਿੱਚ ਸੀ, ਫੇਰ ਵੀ ਇਹ ਧੰਦਾ ਕਿਵੇਂ ਚੱਲਦਾ ਰਿਹਾ? ਤਾਂ ਇਹ ਜਿਹੜਾ ਕਾਰੋਬਾਰ ਸੀ, ਇਹ ਜਿਹੜਾ ਗਲਤ ਕੰਮ ਸੀ ਦੋਸਤੋ, ਇੱਥੋਂ ਤੱਕ ਸੀ, ਕਈ ਐਕਸਪਰਟ ਤਾਂ ਮੰਨਦੇ ਨੇ ਵੀ ਲੱਖਾਂ ਕਰੋੜਾਂ ਦਾ ਜਿਹੜਾ ਸਰਕਾਰ ਨੂੰ ਚੂਨਾ ਲਗਾਇਆ। 32-33 ਹਜ਼ਾਰ ਕਰੋੜ ਤਾਂ ਸਿਰਫ ਉਹੀ ਪੈਸਾ ਸੀ ਜਿਹੜਾ ਸਾਹਮਣੇ ਆਇਆ ਲੋਕਾਂ ਦੇ। ਕੀ ਪਤਾ ਇਹ ਕਿੰਨੇ ਕੁ ਚਿਰ ਤੋਂ ਚੱਲ ਰਿਹਾ। ਤੇਲਗੀ ਨੇ ਜਿਹੜਾ ਆਪਣਾ ਜੁਰਮ ਸੀ, ਉਹ ਆਪਣੀ ਘਰਵਾਲੀ, ਆਪਣੀ ਪਤਨੀ ਦੇ ਕਹਿਣ ਤੇ ਕਬੂਲ ਕੀਤਾ ਤੇ ਉਸ ਤੋਂ ਬਾਅਦ ਤੇਲਗੀ ਦੀ ਜਿਹੜੀ ਮੌਤ ਹੋ ਜਾਂਦੀ ਹੈ ਜੇਲ੍ਹ ਦੇ ਵਿੱਚ। ਤੇ ਤੇਲਗੀ ਨੂੰ ਜੇਲ੍ਹ ਦੇ ਵਿੱਚ ਸਾਰੀਆਂ ਸੁਵਿਧਾਵਾਂ ਮਿਲਦੀਆਂ ਸੀਗੀਆਂ। ਸੀਬੀਆਈ ਦੇ ਕੇਸ ਸਜ਼ਾ ਹੋਣ ਤੋਂ ਬਾਅਦ ਵੀ ਤੇਲਗੀ ਨੂੰ ਜੇਲ੍ਹ ਦੇ ਵਿੱਚ 5 ਸਟਾਰ ਮਾਹੌਲ ਹੀ ਮਿਲਦਾ ਸੀ, ਹਰ ਇੱਕ ਚੀਜ਼ ਅਵੇਲੇਬਲ ਹੁੰਦੀ ਸੀ, ਕਿਉਂਕਿ ਉਸ ਨੂੰ ਸ਼ੂਗਰ ਸੀ ਤੇ HIV, ਕਈ ਹੋਰ ਬਿਮਾਰੀਆਂ ਸੀ, ਜਿਸ ਕਰਕੇ ਤੇਲਗੀ ਦੀ 2017 ਦੇ ਵਿੱਚ ਮੌਤ ਹੋ ਜਾਂਦੀ ਹੈ। ਤੇ ਮੌਤ ਹੋਣ ਤੋਂ ਬਾਅਦ ਜਿਹੜਾ ਉਹਦਾ ਜਨਾਜ਼ਾ ਸੀ ਦੋਸਤੋ, ਉੱਥੇ 3-4 ਹਜ਼ਾਰ ਲੋਕ ਪਹੁੰਚੇ ਸੀ, ਕਿਉਂਕਿ ਤੇਲਗੀ ਸੀ ਜਿਹੜਾ ਉਹ ਲੋਕਾਂ ਦੀ, ਆਪਣੇ ਲੋਕਾਂ ਦੀ ਬਹੁਤ ਮਦਦ ਕਰਦਾ ਸੀ। ਕਿਸੇ ਗਰੀਬ ਕੁੜੀ ਦਾ ਵਿਆਹ ਹੋਣਾ, ਉਹਨੂੰ ਪੈਸੇ ਦੇ ਦੇਣੇ, ਕੋਈ ਕਿਸੇ ਨੂੰ ਕਿਸੇ ਚੀਜ਼ ਦੀ, ਕਿਸੇ ਪ੍ਰਕਾਰ ਦੀ, ਕਿਸੇ ਬਿਮਾਰੀ ਵਾਸਤੇ ਪੈਸੇ ਚਾਹੀਦੇ ਆ, ਤਾਂ ਉੱਥੇ ਵੀ ਉਹ ਪੈਸੇ ਦਿੰਦਾ ਸੀ। ਇਸ ਕਰਕੇ ਤੇਲਗੀ ਕਿੰਨੇ ਸਾਲ ਬਚਿਆ ਰਿਹਾ। ਪਰ ਨਾਲ ਨਾਲ ਇਹ ਵੀ ਹੈ, ਤੇਲਗੀ ਨੇ ਆਮ ਲੋਕਾਂ ਦਾ ਵੀ ਬਹੁਤ ਵੱਡਾ ਨੁਕਸਾਨ ਕੀਤਾ, ਪੂਰੇ ਭਾਰਤ ਨੂੰ, ਪੂਰੇ ਇੰਡੀਆ ਨੂੰ, ਬਹੁਤ ਇਕਨੋਮੀ ਨੂੰ ਠੇਸ ਪਹੁੰਚਾਈ, ਜਿਹਦੇ ਕਰਕੇ ਭਾਰਤ ਇੰਡੀਆ ਜਿਹੜਾ ਹੈਗਾ ਕਈ ਸਾਲਾਂ ਤੱਕ ਆਪਣੀ ਅਰਥ ਵਿਵਸਥਾ ਨੂੰ ਸਹੀ ਨਹੀਂ ਕਰ ਸਕਿਆ। ਤਾਂ ਕਿਵੇਂ ਲੱਗੀ ਦੋਸਤੋ ਤੁਹਾਨੂੰ ਇਹ ਕਹਾਣੀ? ਨਵੀਂ ਇੱਕ ਹੋਰ ਕਹਾਣੀ ਲੈ ਕੇ ਫੇਰ ਹਾਜ਼ਰ ਹੋਵਾਂਗੇ। ਤੇ ਜੇ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਤੇ ਚੈਨਲ ਤੇ ਪੇਜ ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਲਿਆ ਕਰੋ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤੁਹਾਡਾ 1 ਮਿੰਟ ਲੱਗਦਾ, ਸਾਡਾ ਪੂਰਾ ਦਿਨ ਲੱਗ ਜਾਂਦਾ ਵੀਡੀਓ ਬਣਾਉਣ ਨੂੰ। ਬਹੁਤ ਦੂਰੋਂ ਦੂਰੋਂ ਜਾਣਕਾਰੀਆਂ ਇਕੱਠੀਆਂ ਕਰਕੇ ਲੈ ਕੇ ਆਉਣੀਆਂ ਪੈਂਦੀਆਂ ਨੇ। ਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ।